ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਸਾਕਾ ਆਪਾਂ ਉਹਨੂੰ ਕਵਾਂਗੇ, ਕਿਉਂਕਿ ਇੱਕ ਸਾਕਾ ਉੱਨੀ ਸੌ ਉੱਨੀ ਵਿੱਚ ਜਲਿਆਂਵਾਲੇ ਬਾਗ ਵਿੱਚ ਹੋਇਆ ਸੀ, ਜਿਹੜਾ ਜਨਰਲ ਡਵਾਇਰ ਨੇ ਕੀਤਾ ਤੇ ਬਹੁਤ ਸਾਰੇ ਜੋ ਇਕੱਤਰ ਹੋਏ ਸੀ ਆਪਣੇ, ਜ਼ਿਆਦਾਤਰ ਉਹਦੇ ਵਿੱਚ ਪੰਜਾਬੀ ਸਨ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਇੰਦਰਾ ਗਾਂਧੀ ਕਾਂਗਰਸ ਪਾਰਟੀ ਨੇ ਆਪਣੇ ਵਰਕਰਾਂ ਨੂੰ ਖੁਸ਼ ਕਰਨ ਵਾਸਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਇੱਕ ਬੜੀ ਵੱਡੀ ਤਾਦਾਦ ਦੇ ਵਿੱਚ ਮਿਲਟਰੀ ਦੇ ਨਾਲ ਜਿਹੜਾ ਸੀ ਅਟੈਕ ਕਰਵਾਇਆ, ਜਿਹਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਸਿੱਖ ਸੰਗਤਾਂ ਸੀ, ਕਿਉਂਕਿ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਹਾਰਾਜ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਵੀ ਲਾਗੇ ਆਇਆ ਸੀ। ਤੇ ਜੇ ਆਪਾਂ ਅੱਜ ਦੇ ਸਮੇਂ ਵਿੱਚ ਵੇਖੀਏ ਤੇ ਜਿੰਨੀ ਕੁ ਸੰਗਤ ਜਿਹੜੀ ਹੈ ਨਤਮਸਤਕ ਰੋਜ਼ਾਨਾ ਹੁੰਦੀ ਏ, ਇੱਥੋਂ ਤੱਕ ਕਿ ਮੱਥਾ ਨਹੀਂ ਟੇਕਿਆ ਜਾ ਸਕਦਾ ਹਰਿਮੰਦਰ ਸਾਹਿਬ। ਤੇ ਉਦੋਂ ਵੀ ਭਾਈ ਜਿਹੜੇ ਸਿੱਖ ਸਨ ਸਾਰੇ ਜਿਹੜੇ ਸਨ ਇੱਥੇ ਇਕੱਤਰ ਹੋਣਾ ਚਾਹੁੰਦੇ ਸਨ, ਪਰ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਇੱਕ ਬਹੁਤ ਵੱਡੀ ਫੌਜ ਦਾ ਇਕੱਠ ਕਰਕੇ ਆਲੇ ਦੁਆਲਿਓਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਘੇਰਿਆ ਗਿਆ। ਚਾਰੇ ਪਾਸਿਓਂ ਜਿਹੜੀ ਸੀ ਗੋਲਾਬਾਰੀ ਹੋਈ। ਭਾਵੇਂ ਉਸ ਵੇਲੇ ਆਪਾਂ ਘਰਾਂ ਵਿੱਚ ਸਾਂ, ਪਰ ਅਸੀਂ ਵੀ ਕਈ ਦਿਨ ਜਿਹੜਾ ਪ੍ਰਸ਼ਾਦਾ ਨਹੀਂ ਸੀ ਛਕਿਆ, ਕਿਉਂਕਿ ਸਾਨੂੰ ਐਡਾ ਵੱਡਾ ਦੁੱਖ ਹੋਇਆ, ਕਿਉਂਕਿ ਬੜਾ ਮਹਾਨ ਤੀਰਥ ਹੈ ਤੇ ਗੁਰੂ ਕੀ ਬਾਣੀ ਦਾ ਕਥਨ ਹੈ। ਮੈਂ ਸ਼ਾਰਟ ਲਫ਼ਜ਼ਾਂ ਵਿੱਚ ਮੁਕਾਵਾਂ, ਗੁਰੂ ਕੀ ਬਾਣੀ ਨਾਲ ਜੋ ਅੜਦਾ ਹੈ ਉਹ ਝੜਦਾ ਹੈ। ਸ਼ਰਨ ਫੜੇ ਸੋ ਤਰੇ, ਜਿਹੜੇ ਸ਼ਰਨ ਫੜਦੇ ਨੇ ਉਹ ਤਰ ਜਾਂਦੇ ਨੇ। ਤੇ ਸਾਧ ਸੰਗਤ ਜੀਓ, ਇਹ ਕਾਂਗਰਸ ਪਾਰਟੀ ਜਿਨ੍ਹਾਂ ਦਾ ਸਭ ਤੋਂ ਵੱਡਾ ਨੁਮਾਇੰਦਾ ਮੈਂ ਸਮਝਣਾ ਇੰਦਰਾ ਗਾਂਧੀ, ਉਸ ਵੇਲੇ ਉਹਦੀ ਸੋਚ ਨੂੰ ਕੀ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਇਹ ਮਾਲਕ ਜਾਣੇ। ਐਡਾ ਵੱਡਾ ਅਟੈਕ ਕਰਕੇ ਸਿੱਖੀ ਦਾ ਜਿਹੜਾ ਸੀ ਘਾਣ ਕੀਤਾ। ਔਰ ਸਾਰੀਆਂ ਸਿੱਖ ਸੰਗਤਾਂ ਨੂੰ ਮੈਂ ਬੇਨਤੀ ਕਰਵਾਉਣਾ, ਉਹ ਵੇਲਾ ਜਿਹੜਾ ਉਹ ਸਮਾਂ ਜਿਹੜਾ ਹੈ ਚੇਤੇ ਕਰਵਾਉਣਾ ਕਿ ਉਹ ਵੋਟ ਪਾਉਣ ਲੱਗੇ ਘੱਟ ਤੋਂ ਘੱਟ ਜਿਹੜਾ ਹੈ ਉਹ ਸਮੇਂ ਨੂੰ ਜ਼ਰੂਰ ਚੇਤੇ ਰੱਖ ਲਿਓ। ਵੋਟ ਬਾਕੀ ਜਿਹੜੀ ਹੈ ਜਿਸ ਪਾਰਟੀ ਨੂੰ ਤੁਹਾਡਾ ਦਿਲ ਮੰਨੇ ਪਾ ਸਕਦੇ ਹੋ। ਇਹਨਾਂ ਗੱਲਾਂ ਦੇ ਨਾਲ ਦਾਸ ਖਿਮਾ ਦਾ ਜਾਚਕ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਯਾਦ ਦਿਲਾਉਣਾ ਚਾਹੁੰਦਾ ਹਾਂ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸਿੱਖ ਸੰਗਤਾਂ ਨੂੰ ਕਿ ਇੱਕ ਜੂਨ ਦਾ ਦਿਹਾੜਾ ਜਿਹੜਾ ਹੈ ਉਹ ਨੇੜੇ ਆ ਰਿਹਾ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਨੇ, ਕਾਂਗਰਸ ਪਾਰਟੀ ਨੇ, ਇਸ ਖੂਨੀ ਪੰਜੇ ਨੇ ਸਿੱਖ ਕੌਮ ਦਾ ਘਾਣ ਕੀਤਾ ਸੀ। ਸੋ ਹੋਇਆ ਕੀ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਨੇ ਦੇਖਿਆ ਕਿ ਇਲੈਕਸ਼ਨ ਨੇੜੇ ਆ ਰਹੀ ਹੈ ਤੇ ਮੈਂ ਜਿਹੜੀ ਹੈ ਇਲੈਕਸ਼ਨ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਹੈ, ਤੇ ਉਸ ਨੇ ਸਿੱਖ ਕ- ਕੌਮ ਤੇ ਤਸ਼ੱਦਦ ਕਰਨ ਵਾਸਤੇ ਇੱਕ ਜੂਨ ਉੱਨੀ ਸੌ ਚੁਰਾਸੀ ਦਾ ਦਿਨ ਚੁਣਿਆ।
ਤੇ ਉਸ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਜੂਨ ਨੂੰ ਦਰਬਾਰ ਸਾਹਿਬ ਜੀ ਤੇ ਇਹ ਫੌਜ ਦਾ ਹਮਲਾ ਕਰਾ ਦਿੱਤਾ, ਜਿਸ ਦੇ ਵਿੱਚ ਦਿਨ ਦੇ ਬਾਰਾਂ ਵਜੇ ਗੋਲਾਬਾਰੀ ਸ਼ੁਰੂ ਹੋਈ। ਚਾਰ ਜੂਨ ਨੂੰ ਇੰਦਰਾ ਗਾਂਧੀ ਨੇ, ਕਾਂਗਰਸ ਪਾਰਟੀ ਨੇ ਆਪਣੀ ਵਿਉਂਤ ਦੇ ਮੁਤਾਬਕ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀ ਫੌਜ ਸੀ ਉਹ ਦਰਬਾਰ ਸਾਹਿਬ ਜੀ ਤੇ ਅਟੈਕ ਕਰਨ ਵਾਸਤੇ ਤਿਆਰ ਕਰ ਦਿੱਤੀ, ਤੈਨਾਤ ਕਰ ਦਿੱਤੀ। ਤਿੰਨ ਫੌਜ ਦੇ ਜਿਹੜੇ ਜਨਰਲ ਸਨ, ਜਨਰਲ ਵੈਦੇ, ਜਨਰਲ ਬਰਾੜ ਤੇ ਸੁੰਦਰ ਜੀ, ਇਹਨਾਂ ਸਾਰਿਆਂ ਨੂੰ ਕਮਾਂਡ ਬਖਸ਼ ਕੇ ਤੇ ਸਿੱਖ ਕੌਮ ਦਾ ਘਾਣ ਕਰਨ ਵਾਸਤੇ ਹਰਮੰਦਰ ਸਾਹਿਬ ਜੀ ਤੇ ਅਟੈਕ ਕਰਵਾ ਦਿੱਤਾ, ਜਿਸ ਦੇ ਵਿੱਚ ਛੇ ਜੂਨ ਨੂੰ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਜੀ ਤੇ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਨੂੰ ਢਾਹ ਕੇ ਢਹਿ ਢੇਰੀ ਕਰ ਦਿੱਤਾ ਗਿਆ। ਇਸ ਦੇ ਵਿੱਚ ਬਹੁਤ ਜ਼ਿਆਦਾ ਸਿੱਖਾਂ ਦਾ ਵੀ ਘਾਣ ਹੋਇਆ ਤੇ ਜਿਹੜੀ ਫੌਜ ਸੀ ਉਹ ਵੀ ਪੰਦਰਾਂ ਤੋਂ ਤੀਹ ਹਜ਼ਾਰ ਦੇ ਵਿੱਚ ਜਿਹੜੀ ਫੌਜ ਸੀ ਮਾਰੀ ਗਈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਸ਼ਬਦ ਸੀ, ਸਵਾ ਲੱਖ ਸੇ ਇੱਕ ਲੜਾਊਂ ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ, ਇਹ ਜਿਹੜਾ ਸ਼ਬਦ ਸੀ ਇਹ ਇੱਥੇ ਪੂਰਨ ਹੋਇਆ। ਮੇਰੀ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਵਾਰ ਵੀ ਜਿਹੜੀ ਇਲੈਕਸ਼ਨ ਹੈ, ਜਿਹੜੀ ਵੋਟ ਪਾਈਆਂ ਜਾਣੀਆਂ ਹਨ, ਉਹ ਇੱਕ ਜੂਨ ਦਾ ਦਿਨ ਮਿੱਥਿਆ ਗਿਆ ਹੈ। ਸੋ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਯਾਦ ਰੱਖਦੇ ਹੋਏ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਕਿ ਆਪਣੀ ਵੋਟ ਦਾ ਅਧਿਕਾਰ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਯਾਦ ਕਰਦੇ ਹੋਏ ਆਪਣੇ ਮਤ ਦੇ ਅਨੁਸਾਰ ਜਿਹੜਾ ਤੁਹਾਨੂੰ ਚੰਗਾ ਕੈਂਡੀਡੇਟ ਲੱਗੇ ਉਸ ਨੂੰ ਕਰਿਓ। ਕਰ ਪਰ ਇਹ ਜਿਹੜਾ ਖੂਨੀ ਪੰਜਾ ਹੈ, ਕਾਂਗਰਸ ਪਾਰਟੀ ਇੰਦਰਾ ਗਾਂਧੀ ਨੇ ਜਿਹੜਾ ਸਿੱਖਾਂ ਦੇ ਉੱਤੇ ਇੰਨਾ ਤਸ਼ੱਦਦ ਢਾਇਆ ਸੀ, ਇਸ ਨੂੰ ਜ਼ਰੂਰ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।